ਤੂੰ ਵਿਆਹੀ ਜਿਉਂਦੇ ਦਾ ਕਰੇ ਲੱਗੀ ਨੂੰ ਤੂੰ ਵਿਆਹੀ, ਜਿਉਂਦੇ ਦਾ ਕਰੇ ਲੱਗੀ ਨੂੰ ਤੂੰ ਵਿਆਹੀ।
ਕਹਿੰਦੇ ਸੋਨੇ ਦਾ ਕਰੇਲਾ ਆਲੂ ਭਰ ਕੇ ਖਾ ਜੂ ਇਹਨੂੰ। ਉਹ ਫੌਜੀ ਫੌਜ ਵਿੱਚੋਂ ਆਇਆ, ਮੇਰੇ ਕਾਂਟੇ ਨਾਲ ਆਇਆ।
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 ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ।
ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ।
ਤੈਨੂੰ ਦੱਸੂਗੀ ਕੱਲੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ।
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 ਟੁੱਟੀ ਮੰਜੀ ਵਾਹਣ ਪੁਰਾਣਾ,
ਟੁੱਟੀ ਮੰਜੀ ਵਾਹਣ ਪੁਰਾਣਾ,
ਟੁੱਟੀ ਮੰਜੀ ਵਾਹਣ ਪੁਰਾਣਾ,
ਟੁੱਟੀ ਮੰਜੀ ਵਾਹਣ ਪੁਰਾਣਾ।
ਵਿੱਚੋਂ ਦਿਸਦੇ ਤਾਰੇ ਵਿਆਹਤੀ ਫੌਜੀ ਨੂੰ, ਜਾਣ ਦੇਸ਼ ਤੋਂ ਵਾਰੇ ਵਿਆਹਤੀ ਫੌਜੀ ਨੂੰ।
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 ਦੇਖਣੇ ਫੌਜੀ ਫੌਜ ਚੋਂ ਆਏ ਜੇ ਕੁੜੀਓ।
ਫੌਜੀ ਤੋਂ ਫੌਜੀ ਆ ਗਿਆ। ਚੱਲ ਚੱਲ ਤੂੰ ਚੱਲ ਪਏ ਨਹੀਂ।
ਜੇ ਕੁੜੀਓ ਤੁਸੀਂ ਫੌਜੀ ਦੇਖਣੇ, ਫੌਜੀ ਫੌਜ ਚੋਂ ਆਏ। ਖਾਕੀ ਉਹਨਾਂ ਦੇ ਪੈਂਦੀਆਂ ਵਰਦੀਆਂ, ਸਿਰ ਤੇ ਟੋਪ ਚੜਾਏ ਨੀ ਪੁੱਤ ਮਾਵਾਂ ਦੇ ਪਰੀਆਂ ਛੋੜ ਕੇ ਆਏ।
ਮੈਂ ਕਾਈ ਬੰਦ ਹੋ ਜਾਣਾ ਹੁੰਦਾ ਹੁੰਦੇ। ਅੱਛਾ, ਗੱਲਾਂ ਨੂੰ ਤੁਹਾਡੇ ਕੋਲ ਹੀ ਸਾਰੀ ਉਮਰ ਗੱਲਾਂ ਕਰਨਾ, ਕੋਈ ਗੱਲ। ਅੱਛਾ, ਬੋਲੀ ਜਾ ਉਹਨੂੰ ਕਹਿ, ਬੋਲੀ ਜਾ ਕੋਈ ਨਾ। ਅੱਛਾ, ਬੇਨਤੀ ਹੈ, ਦੋ ਕੁ ਮਿੰਟ ਖੜੋ। ਆਪਾਂ ਕਹਿੰਦੇ ਵੀ ਸਿਆਣੇ ਕਹਿੰਦੇ ਆ ਪੋਜ ਬਣਾਉਣੀ ਇਹਨੂੰ।